ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਕਿੰਗਰਾ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਕ ਪੈ ਜਾਂਦੀ ਹੈ। ਬਾਈ ਗੁਰਮੀਤ ਦੇ ਕੋਲੇ ਪਹੁੰਚੇ ਆ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਨਾ ਤੁਹਾਨੂੰ ਟੌਪ ਦੇ ਨਗ ਜੇ ਗੱਲ ਕਰੀਏ ਨਾ ਐਚ ਐਫ ਵੈੜ ਵਿਖਾਉਣੀ ਹੈ ਦੋਸਤੋ। ਬਹੁਤ ਚੰਗੇ ਦੁੱਧ ਰਿਕਾਰਡ ਵਾਲੀ ਹੈ ਦੋਸਤੋ। ਹਵਾਨੇ ਦੀ ਤਿਆਰੀ ਦੀ ਗੱਲ ਕਰੀਏ ਦੋਸਤੋ, ਬਹੁਤ ਸੋਹਣਾ ਹਵਾਨਾ ਤਿਆਰ ਕੀਤਾ। ਬਾਕੀ ਚੰਗੀ ਬਰੀਡ ਪੱਖ ਤੋਂ ਵਹਿੜਾ, ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਹਾਂ ਜਾਣਕਾਰੀ ਤੇ ਕਰਦੇ ਆ ਤੁਹਾਡੇ ਨਾਲ ਸਾਂਝੀ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਬਾਈ, ਤੁਸੀਂ ਦੱਸੋ ਜੀ।
ਠੀਕ ਆ ਬਾਈ ਗੁਰਮੀਤ, ਇੱਕ ਵਾਰੀ ਆਪਣਾ ਨੰਬਰ ਦੱਸ ਦੀ।
ਸਤਾਨਵੇਂ ਸੱਤ ਛਿਆਨਵੇਂ ਪੰਤਾਲੀ ਅੱਠ ਸੌ ਤੇਤੀ।
ਠੀਕ ਆ, ਠੀਕ ਆ।
ਹਾਂਜੀ।
ਫਿਰ ਵਪਾਰ ਲਾਈਨ ਦੁਬਾਰੇ ਸ਼ੁਰੂ ਕੀਤਾ, ਕਿੰਨਾ ਕੁ ਟਾਈਮ ਹੋ ਗਿਆ ਬਾਈ? ਵੀਡੀਓ ਆਪਣੀ ਪਹਿਲੀ ਆਈ ਸੀ ਜੇ।
ਵੀਡੀਓ ਵਾਵਾ ਟਾਈਮ ਤੋਂ ਬਣਾਉਣ ਲੱਗੇ ਆ, ਵੈਸੇ ਹੁਣ ਹੋ ਗਿਆ ਮਹੀਨਾ ਕੁ ਲਈ ਆਉਣੇ।
ਠੀਕ ਆ, ਠੀਕ ਆ, ਠੀਕ ਆ।
ਹਾਂ, ਦੋ ਤਿੰਨ ਮਹੀਨੇ ਬੰਦ ਕਰਤਾ ਜੀ। ਹਾਂ, ਨਹੀਂ ਨਹੀਂ ਚਲਾਇਆ।
ਮੈਂ ਕਿਹਾ ਕਿਤੇ ਐਤਕੀ ਚਲਾਇਆ ਹੀ ਨਹੀਂ ਹਜੇ। ਠੀਕ ਆ।
ਹਾਂ
ਨਾ ਜਾਨਵਰ ਚੰਗੇ ਹੁੰਦੇ ਸੀ, ਜਿਨ੍ਹਾਂ ਕੋਲ ਜਾਨਵਰ ਚੰਗੇ ਹੁੰਦੇ, ਐ ਹੁੰਦਾ ਵੀ ਜਾਨਵਰ ਉਹ ਭਰਾ ਲਈ ਆਉਣ ਵੀ ਉਹਨਾਂ।
ਹਾਂ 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 ਇਹ ਵੀ ਅੱਜ ਇਰਾਦਾ ਤਾਂ ਪਹਿਲਾਂ ਗਾਹਕ ਤਾਂ ਮੰਗੀ ਜਾਂਦੇ ਆ, ਫਿਰ ਮਨ 'ਚ ਆ ਮੈਂ ਯਾਰ ਸ਼ੌਂਕ ਆਪਾਂ ਇੱਕ ਕਰਾਂ ਤਾਂ ਵੀਡੀਓ ਪਵਾ ਅੱਗੇ।
ਠੀਕ ਆ,
ਹਾਂ, ਫਿਰ ਤੁਹਾਨੂੰ ਫੋਨ ਲਾ ਲਿਆ, ਤੁਸੀਂ ਕਹਿੰਦੇ ਵੀ ਚੱਲ ਸਮਾਂ ਹੈਗਾ ਤੇ ਆਪਾਂ ਬਣਾ ਲੈਂਦੇ ਹਾਂ।
ਠੀਕ ਹੈ, ਠੀਕ ਹੈ। ਹਾਂ ਮੇਰੇ, ਠੀਕ ਹੈ, ਠੀਕ ਹੈ। ਕੀ ਦੁੱਧ ਕਪੈਸਿਟੀ ਵਾਲੀ ਹੈ ਬਈ ਇਹ?
ਦੁੱਧ ਕਪੈਸਿਟੀ ਵੀਰੇ ਪੈਂਤੀ ਲੀਟਰ ਠੰਡਾ ਕੱਢੂਗੀ।
ਠੀਕ ਆ, ਠੀਕ ਹੈ, ਠੀਕ ਆ,
ਕਹਿਣ ਨੂੰ ਆਪਾਂ ਚਾਲੀ ਕਿਲੋ ਵੀ ਕਹਿ ਸਕਦੇ, ਕਹਿਣ ਤੇ ਕਿਹੜਾ ਜੀਵ ਸਕਦੀ ਹੈ, ਪਰ ਪੈਂਤੀ ਕਿਲੋ ਜਿਹੜਾ ਬਾਲਟੀ 'ਚ ਪਾਊਗੀ।
ਠੀਕ ਆ। ਸੂਆ ਕਿੰਨਵਾਂ ਸੂਣਾ?
ਹਾਂ, ਤੀਹ ਤੋਂ ਇਕੱਤੀ ਕਿਲੋ ਦੁੱਧ ਇਹਨੇ ਪਹਿਲੇ ਸੂਏ ਪਾਇਆ, ਪਹਿਲੇ ਸੂਏ ਤੀਹ ਤੋਂ ਇਕੱਤੀ ਕਿਲੋ।
ਠੀਕ ਹੈ, ਤੀਹ ਕਿਲੋ ਪਹਿਲੇ ਸੂਏ ਪਾਇਆ। ਠੀਕ ਆ, ਠੀਕ ਆ।
ਹਾਂ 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 ਪੈਂਤੀ ਕਿਲੋ ਜਿਵੇਂ ਮਰਜ਼ੀ ਬੰਦਾ ਸੇਵਾ ਵਾਲਾ ਹੋਵੇ।
ਹੁਣ ਦੂਜੇ ਸੂਏ ਸੂਣੀ ਹੈ ਬਾਈ ਗੁਰਮੀਤ?
ਦੂਜਾ ਸੂਆ, ਛੇ ਦੰਦ ਪਿਓਰ।
ਮੂੰਹੋਂ ਛੇ ਦੰਦ ਹੋ ਗਈ।
ਹਾਂ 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 ਬਈ, ਛੇ ਦੰਦ।
ਠੀਕ ਆ। ਦਿਨ ਕਿੰਨੇ ਲੈ ਜੂ ਬਾਈ ਗੁਰਮੀਤ?
ਦਿਨ ਵੀਰੇ ਵੈਸੇ ਤਿਆਰੀ ਵੇਖ ਕੇ ਤਾਂ ਫੁੱਲ ਹੀ ਹੈ, ਠੀਕ ਹੈ, ਤੇ ਵੈਸੇ ਇੱਕ ਦੋ ਦਿਨ ਕੱਢ ਵੀ ਸਕਦੀ ਹੈ, ਬੈਠ ਦੇ ਚੀਜ਼ ਬਹੁਤ ਗੱਲ ਹੈ।
ਠੀਕ ਆ, ਠੀਕ ਹੈ, ਠੀਕ ਹੈ। ਜਾਣੀ ਕਿ ਦਿਨ ਪੂਰੇ ਦਿਨਾਂ 'ਚ ਹੀ ਆ।
ਹਾਂ ਹਾਂ, ਪੂਰੇ ਦਿਨਾਂ 'ਚ। ਬਾਕੀ ਤੁਸੀਂ ਵੇਖ ਲਓ, ਬਣੀ ਬੁਣੀ ਬਹੁਤ ਹੈ ਵੈੜ।
ਵਾਕਈ ਤਿਆਰੀ ਸੋਹਣੀ ਕੀਤੀ ਹੈ।
ਹਾਂ, ਬਾਕੀ ਸੀਲ ਠੰਡੀ ਹੈ, ਜਿੱਥੇ ਜਿਵੇਂ ਮਰਜ਼ੀ ਹੱਥ ਲਾਈ ਜਾਓ, ਕੋਈ ਚੱਕਰ ਨਹੀਂ।
ਠੀਕ ਆ, ਲਓ ਵੀ ਨਿਗਾਹ ਮਾਰ ਸਕਦੇ ਆ। ਸੀਲ ਠੰਡੀ ਦੀ ਗੱਲ ਕਰੀਏ, ਸੀਲ ਠੰਡੀ ਬਹੁਤ ਆ। ਬਾਕੀ ਥੋੜੀ ਨਾ ਮਗਰਲੇ ਪਾਸੇ ਭਾਲ ਜ਼ਰੂਰ ਹੈਗੀ ਆ। ਬਾਕੀ ਹਵਾਨੇ ਪੱਖ ਤੋਂ ਕੋਈ ਟੁੱਟਮਾ ਨਹੀਂ ਕਹਿ ਸਕਦੇ, ਹਵਾਨਾ ਬਹੁਤ ਸੋਹਣਾ।
ਫੈਕਸ ਆਰਡਰ ਆ ਵੀਰੇ।
ਹੂੰ ਹਵਾਨਾ ਮੂਹਰਲੇ ਪਾਸੇ ਚੈੱਕ ਕਰਿਓ ਜੇ ਕਰਾਂ, ਬਹੁਤ ਚੌੜਾ ਹਵਾਨਾ।
ਫਿਰ ਵੇਖੋ ਧੁੰਨੀ ਤੋਂ ਸ਼ੁਰੂ ਹੋਇਆ ਤੇ ਸੂ ਨਾਲ ਲੱਗਿਆ ਪਿਆ, ਪਿੱਛੋਂ ਕੇ ਵਿਖਾ ਦੇ
ਸਹੀ ਗੱਲ ਆ। ਲਓ ਵੀ ਨਿਗਾਹ ਮਾਰਿਓ। ਵਾਕਈ ਦੋਸਤੋ ਬਾਈ ਗੁਰਮੀਤ ਦੀ ਗੱਲ ਸਹੀ ਹੈ, ਧੁੰਨੀ ਤੋਂ ਸਟਾਰਟ ਕੀਤਾ ਹੋਇਆ ਹਵਾਨਾ। ਤੇ ਗੈਪ ਸਾਈਜ਼ ਦੀ ਗੱਲ ਕਰੀਏ, ਨਿਗਾਹ ਮਾਰ ਸਕਦੇ ਆ। ਤੇ ਕੱਦ ਕਾਠ ਦੀ ਗੱਲ ਕਰੀ,
ਰਵਿੰਦਰ ਵੀਰੇ, ਵੇਖ ਇੱਧਰ, ਹਜੇ ਵੀ ਵੈੜ ਨੇ ਬੰਨਾ, ਆਹ ਚੀਜ਼ ਕੱਢਣੀ ਆ।
ਠੀਕ, ਸਹੀ ਗੱਲ ਆ, ਸਹੀ ਗੱਲ ਆ।
ਹਾਂ, ਇੱਥੇ ਆਉਣਾ ਵੈੜ ਨੇ।
ਬਾਕੀ ਜਿਹੜੇ ਭਰਾ ਦੇ ਪਸੰਦ ਹੋਵੇ ਨਾ, ਇਹ ਨਾ ਸਮਝੋ ਇਹ ਛੋਟੀ ਹੋਊਗੀ, ਛੋਟੀ ਨਹੀਂ ਗੀ ਵਾਕਈ ਦੋਸਤੋ ਬਾਈ ਕੋਲੇ ਨਾ।
ਬਾਕੀ ਵੀਰੇ ਹਾਈਟ ਵੇਖ ਲਾ, ਆਪਾਂ ਨਾਲ ਖੜ ਜਾਂਦੇ ਆ। ਪੰਜ ਫੁੱਟ ਤੇ ਅੱਠ ਇੰਚ ਆਪਣਾ ਕੱਦ ਹੈ, ਤੇ ਤੁਸੀਂ ਐਸਟੀਮੇਟ ਲਾ ਲਓ ਵੀ ਕਿੰਨਾ ਇਹਦਾ ਕੱਦ ਹੋਊ।
ਸਹੀ ਗੱਲ ਆ। ਲਓ ਬਈ, ਕੱਦ ਕਾਠ ਨਹੀਂ ਨਿਗਾਹ ਮਾਰ ਸਕਦੇ ਆ। ਬਾਈ ਦੀ ਗੱਲ ਸਹੀ ਆ ਵੀ ਬਾਈ ਕੋਲੇ ਖੜਿਆ ਹੁੰਦਾ ਨਾ ਪੂਰਾ ਬਰੋਬਰ ਵਾਲਾ ਕੰਮ ਹੀ ਆ, ਪੂਰੀ ਹਾਈਟ ਵਾਲੀ ਆ ਦੋਸਤੋ। ਤੇ ਤੋਰ ਕੇ ਤੁਹਾਨੂੰ ਵਿਖਾਉਣੇ ਆ। ਲੈ ਵੀ ਗੁਰਮੀਤ, ਇੱਕ ਵਾਰੀ ਨਾ ਗੇੜਾ ਕਢਾਈ ਹੈ ਕਰਮ ਵਾਲੀ ਦਾ, ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ।
ਜ਼ਰੂਰ ਬਾਈ।
ਜਾਨਵਰ ਬਾਈ ਕੋਲੇ ਨਾ ਜਦੋਂ ਵੀ ਆਈਦਾ ਹੁੰਦੇ ਇਹੋ ਜਿਹੇ ਵਾਕਈ ਦੋਸਤੋ, ਜਿਹੜੇ ਭਰਾ ਚੰਗੇ ਜਾਨਵਰ ਲੈ ਕੇ ਆਉਂਦੇ ਆ, ਐ ਹੁੰਦਾ ਵੀ ਉਹਨਾਂ ਦੀਆਂ ਵੀਡੀਓ ਲਗਾਤਾਰ ਰੂਟੀਨ 'ਚ ਤੁਹਾਨੂੰ ਮਿਲਦੀਆਂ ਰਹਿਣ। ਨਿਗਾਹ ਮਾਰਿਓ, ਤੋਰਾ ਤਾਰਾ ਚੈੱਕ ਕਰ ਸਕਦੇ।
ਬਾਕੀ ਇਹ ਨਹੀਂ ਵੈੜ ਇੰਨੀ ਕੁ ਜਾਕ ਵਾਲੀ ਆ, ਲੈ ਠੱਲ ਦੇ।
ਠੀਕ ਹੈ, ਲਓ ਵੀ ਨਿਗਾਹ ਮਾਰ ਸਕਦੇ। ਇਹ ਨਹੀਂ ਗੱਲ ਐਵੇਂ ਕਈ ਐਚ ਐਫ ਦੀ ਆਦਤ ਹੁੰਦੀ ਐ ਐਵੇਂ ਭੱਜਾ ਨਸੀਬ ਵਾਲੀ ਕਰਦੀਆਂ।
ਬਹੁਤ ਪਿਆਰੀ ਵੈੜ ਆ, ਬਹੁਤ ਹੀ।
ਨਿਗਾਹ ਮਾਰ ਸਕਦੇ। ਤੋਰ ਲਾ ਬਈ, ਕਢਾ ਦੀ ਇੱਕ ਗੇੜਾ ਭਾਵਾਂ ਦੀ ਹੋਰ।
ਚਲੋ ਚੱਲ ਪੁੱਤ ਓਏ।
ਨਿਗਾਹ ਮਾਰ ਸਕਦੇ। ਹਾਈਟ ਪੱਖ ਤੋਂ ਵੀ ਚੰਗੀ ਆ, ਕੱਦ ਕਾਠ ਦੀ ਵੀ ਸੋਹਣੀ ਆ, ਹਵਾਨਾ ਵੀ ਕਰਮ ਵਾਲੀ ਨੇ ਸੋਹਣਾ ਤਿਆਰ ਕੀਤਾ। ਦੂਜੇ ਸੂਏ ਲਈ ਤਿਆਰੀ ਦੇ ਵਿੱਚ ਆ ਦੋਸਤੋ ਵੈੜ, ਚੈੱਕ ਕਰੋ।
ਰੇਲ ਗੱਡੀ ਜਿੱਡੀ ਆ ਵੀਰੇ।
ਬਾਕੀ ਜਿਹੜਾ ਭਰਾ ਖਰੀਦਦਾ ਉਹ ਆਪਦੀ ਸੇਵਾ ਤੇ ਨਿਰਭਰ ਆ। ਬਾਈਆਂ ਦਾ ਐਤਕੀ ਦਾ ਅਨੁਮਾਨ ਆ ਵੀ ਪੈਂਤੀ ਲੀਟਰ ਦੇ ਲਗਭਗ ਇਹਨੇ ਦੁੱਧ ਪਾਉਣਾ। ਪਹਿਲੇ ਸੂਏ ਤੀਹ ਲੀਟਰ ਤੋਂ ਪਲੱਸ ਚੱਲੀ ਆ। ਬਾਕੀ ਚਮਕ ਦਮਕ ਸੋਹਣੀ ਆ, ਫੇਸ ਬਿਊਟੀ ਦੀ ਚੰਗੀ ਆ। ਪਿੰਡ ਹੈਗਾ ਬਾਈ ਦਾ ਕਿੰਗਰਾ ਤੇ ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਸਾਦਕ ਪੈ ਜਾਂਦੀ ਆ। ਬਾਈ ਗੁਰਮੀਤ, ਇਹਦੇ ਰੇਟ ਦੀ ਗੱਲ ਕਰੀਏ ਤਾਂ ਲੈਣ ਦੇਣ ਜਾਂ ਹੀ ਕਰੀ, ਅੱਗੇ ਵੀ ਆਪਣਾ ਰੇਟ ਲੈਣ ਦੇਣ ਵਾਲਾ।
ਹਾਂ ਹਾਂ, ਨਹੀਂ ਨਹੀਂ, ਰੇਟ ਦਾ ਬਾਹਲਾ ਨਾ ਕਦੇ ਫਰਕ ਨਾ ਪੁਣ ਤੈਨੂੰ ਬਾਕੀ ਪਤਾ ਹੈ। ਡੇਢ ਲੱਖ ਰੁਪਈਆ ਰੇਟ ਹੈ, ਤੁਸੀਂ ਦੱਸ ਦਿਓ ਬਾਕੀ ਜਾਇਜ਼ ਆ ਜਾਂ ਕੀ ਆ।
ਠੀਕ ਹੈ, ਠੀਕ ਆ, ਠੀਕ ਹੈ। ਨਹੀਂ ਰੇਟ ਤਾਂ ਸਹੀ ਆ, ਬਾਕੀ ਅਗਲੇ ਦੀ ਸੋਚ ਸਮਝ ਹੁੰਦੀ।
ਆ ਅਗਲੇ ਅਗਲੇ ਨੇ ਆਪ ਦਾ ਸੋਚ ਸਮਝ ਕੇ ਲੈਣਾ ਹਨਾ।
ਹਾਂ ਹਾਂ, ਜਿਹੜੇ ਭਰਾ ਨੇ ਪੈਸੇ ਲਾਉਣੇ ਉਹ ਆਪਦੀ ਸਮਝ ਨਾਲ ਖਰੀਦੇ ਹਨਾ, ਜਿੰਨੇ ਦੀ ਲੱਗਦੀ ਆ।
ਹਾਂ ਹਾਂ,
ਤੁਸੀਂ ਇੱਕ ਵਾਰੀ ਰੇਟ ਜ਼ਰੂਰ ਲਾਇਓ ਜੇ, ਸੌਦਾ ਹੋ ਜਾਂਦਾ ਹੁੰਦਾ, ਐਡੀ ਗੱਲ ਨਹੀਂ ਹੁੰਦੀ ਗੀ। ਜਿਹੜਾ ਭਰਾ ਪਸੰਦ ਕਰਦਾ, ਨੰਬਰ ਚੱਲੀ ਜਾਂਦਾ ਬਾਈ ਦਾ ਸਕਰੀਨ ਤੇ, ਇਸ ਨੰਬਰ ਤੇ ਸੰਪਰਕ ਕਰ ਲਓ।
ਬਾਕੀ ਅਗਲਾ ਕਹਿ ਦਿੰਦਾ ਫੁੱਟ ਲੇਵਾ ਚੌੜਾ, ਕਹਿਣ ਚ ਤੇ ਹੋਣ ਚ ਬਹੁਤ ਫਰਕ ਆ।
ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ ਆ, ਸਹੀ ਗੱਲ।
ਆਹ ਵੇਖ ਲਓ, ਵਾਕਿਆ ਹੀ ਫੁੱਟ ਚੌੜਾ।
ਇਹ ਨਹੀਂ ਗੱਲ ਵੀ ਕੋਈ ਥੱਲੇ ਨੂੰ ਆ ਕੇ ਭੀੜਾ ਹੁੰਦਾ ਜਾਊ, ਜਿੰਨਾ ਉੱਤੋਂ ਆ ਉਨਾ ਹੀ ਥੱਲੋਂ ਆ ਹਵਾਨਾ।
ਨਾ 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 ਨਾ, ਠੀਕ ਸਰ।
ਤੇ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਇਸ ਨੰਬਰ ਤੇ ਸੰਪਰਕ ਕਰ ਲਿਓ ਜੀ। ਤੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਦੋਸਤੋ ਜਲਦੀ।
ਪਸ਼ੂਆਂ ਚੋਂ ਆਈ ਆ, ਪਸ਼ੂਆਂ ਚੋਂ ਆਈ ਨਹੀਂ, ਪਸ਼ੂ ਖੜਦਾ ਨਹੀਂ।
ਹਾਂਜੀ,
ਤੇ ਆ ਵੇਖ ਲੈ ਆਰਾਮਦਾਰੀ ਨਾਲ ਖੜੀ ਆ, ਆਪਾਂ ਇੱਥੇ ਰੱਸਾ ਵੀ ਛੱਡਤਾ ਨਹੀਂ, ਆਪਾਂ ਵਾੜੇ ਚੋਂ ਲਿਆਂਦੀ ਆ।
ਸਹੀ ਗੱਲ ਆ, ਸਹੀ ਸਹੀ ਗੱਲ ਆ। ਸਮਾਂ ਦੀ ਆਪਣੇ ਜਾਨਵਰ ਆਪਦੇ ਬੋਲੀ ਜਾਂਦੇ ਆ।
ਬੋਲੀ ਜਾਂਦੇ, ਇਹ ਉਵੇਂ ਖੜੀ ਆ, ਇਹ ਆ ਹੁੰਦਾ।
ਠੀਕ ਹੈ, ਇਹ ਇੱਥੇ ਖੜੀ ਆ, ਸਹੀ ਗੱਲ ਆ। ਲਓ ਬਈ, ਚੰਗੀਆਂ ਜੇ ਗੱਲ ਕਰੀਏ ਬਰੀਡ ਵਾਲੇ ਜਾਨਵਰਾਂ ਦਾ ਇਹੀ ਫਰਕ ਹੁੰਦਾ ਵੀ ਇਹ ਨਹੀਂ ਗੱਲ ਜੇ ਇਕੱਲੇ ਨੂੰ ਬੰਨ੍ਹਤਾ ਜਾਂ ਕਿਵੇਂ ਵੀ ਆ, ਆਰਾਮ ਨਾਲ ਖੜੀ ਹੈ ਕਰਮ ਵਾਲੀ, ਐਡੀ ਸੀਲ ਸਾਊ ਆ। ਜਿਹੜੇ ਭਰਾ ਨੇ ਦੋਸਤੋ ਘਰੇ ਰੱਖਣ ਨੂੰ ਲੈਣੀ ਹੈ ਨਾ, ਐਵੇਂ ਨਹੀਂ ਵੀ ਤੁਹਾਡੇ ਘਰੇ ਆ ਕੇ ਡਾਟ ਪਾਈ ਜਾਊਗੀ, ਰੰਭੀ ਜਾਊਗੀ। ਆਮ ਐਚ ਐਫ ਆਦਤ ਹੁੰਦੀ ਆ ਵੀ ਐਵੇਂ ਰੰਭੀ ਜਾਂਦੀਆਂ ਹੁੰਦੀਆਂ। ਕਰਮ ਵਾਲੀ ਇਕੱਲੀ ਖੜੀ ਆ। ਬਾਕੀ ਬਾਈ ਦੇ ਫਾਰਮ ਦੇ ਵਿੱਚ ਜਾਨਵਰ ਹੈਗੇ ਆ ਆਪਦੇ ਜਿਹੜੇ ਘਰੇ ਰੱਖੇ ਹੋਏ ਆ, ਸਾਈਡ ਤੇ ਬਣਿਆ ਹੋਇਆ, ਨਿਗਾਹ ਮਾਰ ਸਕਦੇ ਆ। ਸੰਪਰਕ ਕਰ ਲਿਓ ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਉਹ ਮੇਰੇ ਨਾਲ ਸੰਪਰਕ ਕਰ ਸਕਦੇ ਆ ਸਤਾਨਵੇਂ ਅੱਠ ਸੌ ਪੰਦਰਾਂ ਗਿਆਰਾਂ ਤਿੰਨ ਸੌ ਸੱਤ। ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।